ਯੂਥ ਦੀ ਇੰਸਪੀਰੇਸ਼ਨ ਨੇ।
ਤੇ ਉਹਨਾਂ ਨੇ ਨਾ ਆਪ ਕੁਝ ਕਰਨਾ ਤੇ ਨਾ ਉਹਨਾਂ ਨੇ ਮੈਨੂੰ ਕਰਨ ਦੇਣਾ।
ਤੇ ਨੂਰ ਕੀ ਕਹਿੰਦਾ?
ਕੰਪਨੀ ਵਾਲੇ ਮੁੰਡੇ ਨੂੰ ਵੀ ਬਵਾਸੀਰ ਏ, ਮੈਨੂੰ ਮਿਰਗੀ ਦੌਰਾ।
ਕਾਫੀ ਮੇਰੀ ਲਾਈਫ 'ਚ ਕਾਫੀ ਮੁੰਡੇ ਆਏ, ਬਟ ਇਹਨਾਂ ਦੇ ਵਰਗੇ ਨਹੀਂ ਆਏ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਤੁਹਾਡਾ ਆਪਣੇ ਚੈਨਲ Pind U S A ਦੇ ਵਿੱਚ। ਤੇ ਸਭ ਤੋਂ ਪਹਿਲਾਂ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਪਿਛਲੀਆਂ ਵੀਡੀਓ ਨੂੰ ਇੰਨਾ ਪਿਆਰ ਦਿੱਤਾ, ਤੇ ਆਸ ਕਰਦੇ ਹਾਂ ਤੁਸੀਂ ਇਸ ਵੀਡੀਓ ਨੂੰ ਵੀ ਉਨਾ ਹੀ ਪਿਆਰ ਦਿਓਗੇ। ਤੇ ਆਓ ਸ਼ੁਰੂ ਕਰਦੇ ਹਾਂ ਵੀਡੀਓ।
ਅੱਜ ਮੇਰੇ ਨਾਲ ਜਿਹੜੇ ਗੈਸਟ ਨੇ, ਉਹਨਾਂ ਨੂੰ ਇੰਟਰੋਡਕਸ਼ਨ ਦੀ ਲੋੜ ਨਹੀਂ ਹੈ। ਸਹਿਜ ਅਰੋੜਾ ਜੀ, ਖੁੱਲੜ ਪੀਜ਼ੇ ਵਾਲੇ ਨਾਮ ਤੋਂ ਤੁਸੀਂ ਜਾਣਦੇ ਹੋ ਤੇ ਬਹੁਤ ਯੂਥ ਦੀ ਇੰਸਪੀਰੇਸ਼ਨ ਨੇ।
ਆਦੀ ਯੂਥ ਦੀ ਇੰਸਪੀਰੇਸ਼ਨ ਨੇ। ਇਹ ਪਤੰਦਰ ਤੋਪਾ ਬਣਾਉਂਦਾ ਰਿਹਾ ਘੋੜੀਆਂ ਵਾਲੇ ਸਰਦਾਰ, ਤੇ ਨਾਲੇ ਖੁੱਲੜ ਪੀਜ਼ਾ ਨਹੀਂ ਕੁੱਲੜ ਪੀਜ਼ਾ ਹੈ। ਤੇ ਮੇਰਾ ਵੀਰ ਪਹਿਲਾਂ ਨਾਂ ਕਨਫਰਮ ਕਰ ਲਿਆ ਕਰੋ ਯਾਰ।
ਕਾਲੇ ਕਾਲੇ ਮਾਸਕ ਨੇ।
ਕੀ?
ਕਾਲੇ ਕਾਲੇ ਮਾਸਕ ਨੇ।
ਕੀ?
ਐਵੇਂ ਭਕਾਈ ਮਾਰਦਾ ਮੇਰਾ ਸਾਲਾ।
ਉਹ ਵੀਰ ਕਾਲੇ ਕਾਲੇ ਮਾਸਕ ਨਹੀਂ ਸੀ, ਉਹ ਉਹ ਮਾਸਕ ਨਹੀਂ ਸੀਗੇ। ਤੈਨੂੰ ਫੇਰ ਨੂੰ ਲਵਲੀ ਲੈ ਕੇ ਦਿੰਨੇ ਆ, ਉਹਨਾਂ ਤੇ ਲਾਹ ਚਿੱਟੇ ਹੋ ਸਕਦੇ ਆ।
ਵੇ ਸੋਹਣਿਆ ਕੱਲੀ ਨੂੰ ਲੈ ਜਾ ਕਿਤੇ ਦੂਰ, ਵੇ ਸੋਹਣਿਆ ਕੱਲੀ ਨੂੰ ਲੈ ਜਾ ਕਿਤੇ ਦੂਰ।
ਨਹੀਂ ਨਹੀਂ ਨਹੀਂ, ਕੱਲੀ ਨੂੰ ਕਿਵੇਂ ਲੈ ਜੇ, ਨਾਲ ਕੈਮਰਾਮੈਨ ਤਾਂ ਜਾਊਗਾ ਤੇ ਵੀਡੀਓ ਵਾਇਰਲ ਵੀ ਹੋਣੀ ਆ, ਲੋਕ ਤਾਂ ਸੀਜ਼ਨ ਟੂ ਡਿੱਕੀ ਜਾਂਦੇ ਆ। ਤੇ ਦੂਜੀ ਗੱਲ, ਇਹਨਾਂ ਦਾ ਪਤਾ ਲੱਗਿਆ ਸੀ ਕਹਿੰਦੇ ਵੀ ਇਹਨਾਂ ਦਾ ਤਲਾਕ ਹੋਣ ਲੱਗਿਆ, ਤੇ ਇਹ ਗੱਲ ਸੱਚੀ ਆ ਤਾਂ ਮੈਂ ਇਹੀ ਗੱਲ ਕਹੂੰਗਾ ਵੀ ਇਹ ਕੰਮ ਨਾ ਕਰੋ, ਕਿਉਂਕਿ ਤੁਹਾਡਾ ਕੁਝ ਨਹੀਂ ਜਾਣਾ ਇਹਦੇ ਵਿੱਚ, ਤੁਹਾਡੇ ਬੱਚੇ ਦਾ ਬੜਾ ਨੁਕਸਾਨ ਹੋ ਜਾਣਾ ਵਾ, ਉਹਦੇ ਬਾਰੇ ਜ਼ਰੂਰ ਸੋਚੋ। ਬਾਕੀ ਤੁਹਾਡੀ ਮਰਜ਼ੀ ਭਾਈ, ਜਿਵੇਂ ਤੁਸੀਂ ਆਖੇ ਤਾਂ ਕਿਸੇ ਦੇ ਲੱਗਦੇ ਨਹੀਂ, ਤੇ ਜੋ ਵੀ ਹੈ ਭਾਈ ਆਪਦਾ ਫੋਨ ਪਾਸੇ ਰੱਖ ਕੇ ਗੱਲਬਾਤ ਕਰਿਓ ਜੋ ਵੀ ਕਰਨੀ ਹੈ। ਹੁਣ ਗੱਲ ਕਰਦੇ ਹਾਂ ਆਪਾਂ ਮੁੱਖ ਮੰਤਰੀ ਜੀ ਬਾਰੇ। ਇਹਦੇ ਬਾਰੇ ਨਹੀਂ, ਇਹ ਤਾਂ ਸਾਰੇ ਪੰਜਾਬ ਤੋਂ ਗਾਲਾਂ ਲੈਂਦਾ ਹੀ ਰਹਿੰਦਾ। ਇਹਦੇ ਬਾਰੇ ਵਿਚਾਰੇ ਨੂੰ ਪੁਲਿਸ ਨੇ ਕੇਸਾਂ ਤੋਂ ਫੜ ਕੇ ਧੂਇਆ, ਪਹਿਲਾਂ ਕੁੱਟਿਆ। ਜਦੋਂ ਪੱਤਰਕਾਰਾਂ ਨੇ ਪੁੱਛਿਆ ਵੀ ਤੁਸੀਂ ਇਹਨੂੰ ਕਿਉਂ ਕੁੱਟਿਆ ਤਾਂ ਸ਼ਰੇਆਮ ਮੁੱਕਰ ਗਿਆ। ਸੁਣਿਓ ਵੀਡੀਓ।
ਨਹੀਂ ਜੀ, ਕੁੱਟਿਆ ਨਹੀਂ ਜੀ। ਉਹ ਨਾ ਜਦੋਂ ਭੱਜਾ ਵਾ ਨਾ, ਅਸਲ ਦੇ ਵਿੱਚ ਭੱਜਾ ਵਾ, ਉਹ ਅੜ ਕੇ ਗੱਡੀ ਦੇ ਨਾਲ ਡਿੱਗ ਪਿਆ ਵਾ, ਡਿੱਗ ਪਿਆ। ਵਾਲ ਵੂਲ ਉਹਦੇ ਪਹਿਲਾਂ ਹੀ ਖਿਲਰੇ ਆ, ਅਸੀਂ ਕੋਈ ਵਾਲ ਉਹਦੇ ਖਿਲਾਰੇ ਨਹੀਂ, ਨਾ ਅਸੀਂ ਕੋਈ ਪੱਗ ਲਾਈ ਆ।
ਆਹ ਵੇਖਿਓ, ਤੁਹਾਨੂੰ ਵੀਡੀਓ ਦਿਖਾਉਣੇ ਆ। ਕਹਿੰਦੇ ਨਾ ਅੜ ਕੇ ਡਿੱਗ ਪਿਆ। ਆ ਪਤੰਦਰੋਂ ਇਹਨੂੰ ਸ਼ਾਬਾਸ਼ੀ ਦਿੰਦੇ ਸੀ ਤੁਸੀਂ, ਤੇ ਨਾਲ ਹੀ ਮਾਫੀ ਵੀ ਮੰਗ ਲਈ ਮੁੜ ਕੇ। ਜੇ ਤੁਸੀਂ ਕੁੱਟਿਆ ਨਹੀਂ, ਤੁਹਾਡੀ ਕੋਈ ਗਲਤੀ ਨਹੀਂ, ਤੁਸੀਂ ਮਾਫੀ ਕਿਉਂ ਮੰਗਣ ਜਾਂਦੇ ਹੋ?
ਧਰਮਪ੍ਰੀਤ ਸਿੰਘ ਨੇ ਚਲੋ ਸਾਡੇ ਨਾਲ ਜੋ ਵੀ ਵਤੀਰਾ ਕੀਤਾ ਜਾਂ ਅਸੀਂ ਉਹਦੇ ਨਾਲ ਵਤੀਰਾ ਕੀਤਾ, ਅੱਗੇ ਤੋਂ ਇਹੋ ਜਿਹਾ ਕਦੀ ਵੀ ਨਹੀਂ ਹੋਊਗਾ। ਚਲੋ ਸਾਡਾ ਛੋਟਾ ਵੀਰ ਆ, ਤੇ ਪਿੰਡ ਵਾਲਿਆਂ ਨੇ ਇਹੋ ਕਿਹਾ ਵਾ ਵੀ ਇਹਦੀ ਥੋੜ੍ਹਾ ਜਿਹਾ ਦਿਮਾਗ ਦੇ ਵਿੱਚ ਥੋੜ੍ਹਾ ਜਿਹਾ ਪਰੇਸ਼ਾਨੀ ਆ, ਨੁਕਸ ਆ, ਇਹਦੀ ਦਵਾਈ ਚੱਲ ਰਹੀ ਆ। ਬਾਕੀ ਚਲੋ ਫੇਰ ਵੀ ਅਸੀਂ ਖਿਮਾ ਦੇ ਇਜਾਜ਼ਤ ਆ ਵੀ ਸਾਡੇ ਕੋਲ ਜੇ ਕੋਈ ਹੋਈ ਆ ਤੇ ਸਾਨੂੰ ਭੁੱਲ ਚੁੱਕ ਮਾਫ ਕਰਿਓ।
ਡਿਊਟੀ ਉਸ ਦਿਨ ਜੋ ਵੀ ਸਾਡੇ ਕੋਲ ਗਲਤੀ ਹੋ ਗਈ ਆ, ਅਸੀਂ ਪਰਮਾਤਮਾ ਦੇ ਅੱਗੇ ਅਰਦਾਸ ਕਰਦੇ ਵੀ ਅੱਗੇ ਤੋਂ ਗਾਂਹ ਤੋਂ ਸਾਡੇ ਕੋਲ ਕੋਈ ਗਲਤੀ ਨਾ ਹੋਵੇ।
ਸ਼ਰਮ ਆਉਣੀ ਚਾਹੀਦੀ ਹੈ ਯਾਰ, ਤੁਸੀਂ ਆਪ ਪੱਗਾਂ ਬੰਨ੍ਹ ਕੇ ਪੰਜਾਬ ਪੁਲਿਸ ਦੇ ਵਿੱਚ, ਪਰ ਤੁਸੀਂ ਤਾਂ ਪਹਿਲਾਂ ਇੰਨੇ ਬੰਦੇ ਮਾਰ ਕੇ ਖਪਾ ਤੇ ਉਹਨਾਂ ਦਾ ਨਹੀਂ ਪਤਾ ਲੱਗਣ ਦਿੱਤਾ, ਫੇਰ ਵੀ ਚਲੋ ਮਾਫੀ ਮੰਗਣ ਤਾਂ ਪਹੁੰਚੇ।
ਮੁੱਖ ਮੰਤਰੀ ਵੀ ਪਤੰਦਰ ਸਿਰਾ ਹੀ ਕਰਾਉਂਦਾ। ਆਹ ਵੇਖਿਓ ਵੀਡੀਓ ਇਹਦੀ।
ਕੰਮ ਨਹੀਂ ਚੱਲਦਾ ਪਿਆ ਹੁਣ।
ਹਾਂ, ਨਹੀਂ, ਉਹਨਾਂ ਦਾ ਵੀ ਗਾਣਾ ਗੁਣਾ ਆਇਆ ਨਹੀਂ ਬਾਅਦ ਚ ਸੋਹਣੀ ਮਾਨ ਦਾ ਕੋਈ। ਹਾਂਜੀ, ਸੋਹਣੀ ਮਾਨ ਨੂੰ ਵੀ ਥਾਇਰਾਇਡ ਹੋਈ ਸੀ ਤੇ ਕੰਪਨੀ ਵਾਲੇ ਮੁੰਡੇ ਨੂੰ ਵੀ ਬਵਾਸੀਰ ਸੀ, ਮੈਨੂੰ ਮਿਰਗੀ ਦੌਰਾ।
ਲੋਕਾਂ ਦੀ ਕਿਸਮਤ ਰਲਦੀ ਹੁੰਦੀ ਆ, ਤੁਹਾਡੇ ਪਤੰਦਰੋਂ ਬਿਮਾਰੀਆਂ ਰਲ ਗਈਆਂ, ਕੰਮ ਤੁਹਾਡਾ ਕੀ ਚੱਲਣਾ ਸੀਗਾ। ਸੋ ਕੁੱਲ ਮਿਲਾ ਕੇ ਬੰਦਾ ਭੋਲਾ ਨਰਮ ਆ। ਸੋ ਪਿੰਡ ਵਾਲਿਆਂ ਨੂੰ ਵੀ ਬੇਨਤੀ ਹੈ ਵੀ ਭਾਈ ਥੋੜਾ ਦਿਮਾਗੀ ਤੌਰ ਤੇ ਉਹ ਜਾਏ, ਇਹਨੂੰ ਨਾ ਛੇੜਿਆ ਕਰੋ, ਇਹਨੂੰ ਆਪਦੀ ਮਸਤੀ 'ਚ ਰਹਿਣ ਦਿਆ ਕਰੋ, ਨਹੀਂ ਮਜ਼ਾਕ ਚੱਲਦਾ ਨਾ ਕਰਿਆ ਕਰੋ।
ਟ੍ਰੋਲਰਸ ਬਾਰੇ ਕੀ ਕਹਿਣਾ ਚਾਹੋਗੇ?
ਦੇਖੋ, ਪਹਿਲੇ ਤੇ ਮੈਂ ਬੋਦਰ ਹੀ ਨਹੀਂ ਕਰਦਾ ਟ੍ਰੋਲਰਸ ਨੂੰ, ਠੀਕ ਹੈ? ਮੈਨੂੰ ਫਰਕ ਹੀ ਨਹੀਂ ਪੈਂਦਾ ਕਮੈਂਟਸ ਤੋਂ, ਤੇ ਮੈਨੂੰ ਬਿਲਕੁਲ ਹੀ ਨਹੀਂ ਫਰਕ ਪੈਂਦਾ ਕਿ ਕੋਈ ਕੀ ਕਮੈਂਟ ਕਰ ਰਿਹਾ ਹੈ, ਕੋਈ ਚੰਗਾ ਕਰ ਰਿਹਾ ਮਾੜਾ। I don't even bother, ਠੀਕ ਹੈ?
ਹੂੰ।
ਅਗਰ ਪੰਜਾਹ ਕਮੈਂਟਸ ਵਿੱਚੋਂ ਦਸ ਅਗਰ ਚੰਗੇ ਆਏ ਹੁੰਦੇ ਨਾ, ਤੇ ਮੈਂ ਉਹਨਾਂ ਉੱਤੇ ਜ਼ਿਆਦਾ ਫੋਕਸ ਕਰਦਾ, ਚਾਲੀਆਂ ਨੂੰ ਆਈ ਇਗਨੋਰ।
ਫੋਕਸਡ ਰਹਿੰਦੇ ਆ। ਹੂੰ।
ਪਹਿਲਾਂ ਤਾਂ ਉਹ ਸਾਲੇ ਲੱਭਣੇ ਆ ਜਿਹੜੇ ਤੈਨੂੰ ਦਸ ਚੰਗੇ ਕਮੈਂਟ ਕਰਦੇ ਆ, ਉਹ ਸਾਲੇ ਲੱਭਣੇ ਆ ਪਹਿਲਾਂ ਤਾਂ ਵੀ ਹੈ ਕਿਹੜੇ ਆ ਉਹ। ਨਾਲੇ ਤੈਨੂੰ ਕਿਉਂ ਫਰਕ ਪਊਗਾ? ਫਰਕ ਤਾਂ ਸਾਡੇ ਵਰਗਿਆਂ ਨੂੰ ਪੈਂਦਾ, ਤੈਨੂੰ ਥੋੜੀ ਫਰਕ ਪੈਂਦਾ, ਤੈਨੂੰ ਤਾਂ ਪਹਿਲਾਂ ਹੀ
ਸੁੱਖੀ।
ਨਹੀਂ ਉਸਤਾਦ ਜੀ। ਫਿਰ ਜਦੋਂ ਜਿਹੜੀ ਚੀਜ਼ ਹੈ ਤੇ ਫਿਰ ਉਹ ਮੁੰਡਾ ਮਿਹਨਤ ਕਰਦਾ ਜਿਹੜੀ ਚੀਜ਼ 'ਚ, ਉਹਦੇ ਬਾਰੇ ਤਾਂ ਫਿਰ ਕਹਿਣਾ ਹੀ ਪੈਂਦਾ।
ਉਹ ਆਲਰੇਡੀ ਆਪਣੀ ਲਾਈਫ ਤੋਂ ਇੰਨੇ ਐਗਜ਼ੌਸਟਡ ਹੋ ਚੁੱਕੇ ਆ ਕਿ ਉਹ ਕਿਸੇ ਦੀ ਮਤਲਬ ਚੜ੍ਹਾਈ ਵੇਖ
ਵੀਰੇ ਪਿੰਡਾਂ ਦੇ ਵਿੱਚ ਇਹਨੂੰ ਚੜ੍ਹਾਈ ਨਹੀਂ, ਇਹਨੂੰ
ਸੁੱਖੀ।
ਨਹੀਂ ਉਸਤਾਦ ਜੀ, ਮੈਂ ਕਹਿੰਦਾ ਨਹੀਂ, ਮੈਂ ਮੈਨੂੰ ਪਤਾ ਲੋਕਾਂ ਨੇ ਆਪੇ ਸਮਝਣਾ।
ਹੈ ਉਹਨਾਂ ਨੇ ਨਾ ਆਪ ਕੁਝ ਕਰਨਾ ਤੇ ਨਾ ਉਹਨਾਂ ਨੇ ਮੈਨੂੰ ਕਰਨ ਦੇਣਾ, ਠੀਕ ਹੈ? ਉਹ ਆਲਰੇਡੀ ਆਪਣੀ ਲਾਈਫ ਤੋਂ ਇੰਨੇ ਐਗਜ਼ੌਸਟਡ ਹੋ ਚੁੱਕੇ ਆ ਕਿ ਉਹ ਕਿਸੇ ਦੀ ਮਤਲਬ ਚੜ੍ਹਾਈ ਵੇਖ ਕੇ ਤੁਸੀਂ ਕਹਿ ਸਕਦੇ ਹੋ ਜਾਂ ਕਿਸੇ ਨੂੰ ਅੱਗੇ ਵੱਧਦਾ ਵੇਖ ਕੇ, ਸਕਸੈਸਫੁਲ ਹੁੰਦਾ ਵੇਖ ਕੇ ਉਹਨਾਂ ਕੋਲ ਚੀਜ਼ ਬਰਦਾਸ਼ਤ ਨਹੀਂ ਹੋ ਰਹੀ ਹੈ ਨਾ। ਉਹ ਘਰੇ ਬੈਠੇ ਬਸ ਉਹ ਕਮੈਂਟ ਹੀ ਕਰ ਰਹੇ।
ਨਹੀਂ ਤੂੰ ਕੀ ਚਾਹੁੰਦਾ ਤੇਰੇ ਪਿੱਛੇ ਲੱਗ ਕੇ ਹੁਣ ਅਸੀਂ ਵੀ?
ਸੁੱਖੀ।
ਉਹ ਨਹੀਂ ਉਸਤਾਦ ਜੀ, ਆਪਾਂ ਉਹੋ ਜਿਹੀ ਗੱਲ ਨਹੀਂ ਕਰਦੇ ਕੋਈ। ਹੁਣ ਤੇਰੇ ਪਿੱਛੇ ਲਾ ਕੇ ਕਿਹੜੀ ਕਿਹੜੀ ਚੜ੍ਹਾਈ ਕਰਾ ਲਈਏ ਅਸੀਂ? ਅਸੀਂ ਕੀ ਕੀ ਕਰੀਏ ਦੱਸੋ ਤੇਰੇ ਪਿੱਛੇ ਲਾ ਕੇ ਕੀ ਹੋਣਾ? ਹੱਦ ਆ ਯਾਰ, ਉਹੋ ਜਿਹੇ ਲੋਕ ਇੰਟਰਵਿਊ ਲੈਣ ਵਾਲੇ ਆ, ਉਹੋ ਜਿਹੇ ਚੈਨਲਾਂ ਵਾਲੇ ਆ, ਤੇ ਉਹੋ ਜਿਹੇ ਇਹ ਪਤੰਦਰ ਆ ਬਾਈ ਉੱਤਿਆ ਪਿਆ ਪੰਜਾਬ ਦਾ ਯਾਰ। ਹੁਣ ਕੀ ਕਹੀਏ, ਧੀਆਂ ਭੈਣਾਂ ਨੇ ਵੀ ਦੇਖਣੀਆਂ ਹੁੰਦੀਆਂ।
अभी मैं गाली नहीं दे सकता।
नहीं, गाली नहीं देना।
फैमिली फैमिली देखती है, वरना मैं ऐसे ऐसे गाली दूं, ऐसे ऐसे गाली दूं ना, जिंदगी भर याद रखें ये बात।
ਕੜੀ ਬਣੀ ਕੜੀ ਕੜੀ। ਤੇ ਨੂਰ ਕੀ ਕਹਿੰਦਾ? ਕੀ ਕਹਿੰਦਾ? ਕੀ? ਜੂਤ ਪੈਣਗੇ, ਜੂਤ ਜੂਤ।
ਯਾਰ ਵੀਰੇ ਵੀਡੀਓ ਦਾ ਤਾਂ ਚੱਲ ਕੋਈ ਨਹੀਂ, ਪਾ ਲਿਆ ਕਰੋ, ਪਰ ਕਮ ਸੇ ਕਮ ਕੱਪੜੇ ਵੀ ਪਵਾ ਲਿਆ ਕਰੋ ਯਾਰ ਘਰਦਿਆਂ ਨੂੰ।
ਕੜੀ ਬਣੀ ਕੜੀ ਕੜੀ।
ਇਹ ਤਾਂ ਤੂੰ ਘੋਲੀ ਪਈ ਆ ਪਤੰਦਰਾ, ਆ ਜਿਹੜੀ ਕੜੀ ਤੂੰ ਘੋਲੀ ਪਈ ਆ ਦਿਸੀ ਜਾਂਦੀ ਆ।
ਤੇ ਨੂਰ ਕੀ ਕਹਿੰਦਾ?
ਅਜੇ ਤਾਂ ਕੁਛ ਨਹੀਂ ਕਹਿੰਦਾ ਨੂਰ, ਨੂੰ ਹੋਰ ਲੈਂਦੇ ਪੰਜ ਚਾਰ ਸਾਲ ਦਾ ਹੋਰ, ਤੇਰੀ ਧੀ ਦੀ ਭੈਣ ਦੀ ਇੱਕ ਕਰੂਗਾ ਜ਼ਰੂਰ, ਜਿਹੜੇ ਹਿਸਾਬ ਨਾਲ ਤੇਰੇ ਲੱਛਣ ਫੜੇ ਹੋਏ ਆ।
ਕੀ? ਜੂਤ ਪੈਣਗੇ, ਜੂਤ ਜੂਤ।
ਇਹ ਵੀਰੇ ਤੇਰੇ ਪੈਣੇ ਆ, ਉਹਦੇ ਨਹੀਂ ਪੈਣੇ। ਤਿਆਰੀ ਕਰ ਲੈ, ਇਹ ਜੂਤ ਤੇਰੇ ਪੈਣੇ ਆ, ਉਹਦੇ ਨਹੀਂ ਪੈਣੇ ਜੂਤ।
ਕਾਫੀ ਮੇਰੀ ਲਾਈਫ 'ਚ ਕਾਫੀ ਮੁੰਡੇ ਆਏ, ਬਟ ਇਹਨਾਂ ਦੇ ਵਰਗੇ ਨਹੀਂ ਆਏ। ਮੈਨੂੰ ਬਹੁਤ ਹੀ ਜ਼ਿਆਦਾ ਚੰਗੇ ਲੱਗੇ। ਇਹਨਾਂ ਦੀ ਇੱਕ ਗੱਲ ਮੈਨੂੰ ਬੜੀ ਚੰਗੀ ਲੱਗੀ ਸੀ, ਤੁਸੀਂ ਮੈਨੂੰ ਆਪਣੇ ਪੈਰਾਂ ਥੱਲੇ ਰੱਖ ਲਓ, ਤੇ ਮੈਂ ਕਿਹਾ ਤੁਹਾਡੀ ਜਗ੍ਹਾ ਪੈਰਾਂ ਥੱਲੇ ਥੋੜੀ ਹੈ, ਸਾਡੇ ਦਿਲ 'ਚ ਹੈ। ਇਹ ਇੰਨੀ ਜ਼ਿਆਦਾ ਸਟੋਰੀ ਪਾਉਂਦੇ ਸੀ ਮੇਰੀ ਕਿ ਥੱਕਦੇ ਨਹੀਂ ਸੀ, ਸਾਰਾ ਦਿਨ ਸਟੋਰੀ ਪਾ ਪਾ ਕੇ ਥੱਕਦੇ ਨਹੀਂ ਸੀ। ਇੰਨਾ ਜ਼ਿਆਦਾ ਤੰਗ ਕੀਤਾ ਹੋਇਆ ਸੀ ਇਹਨਾਂ ਨੇ ਮੈਨੂੰ।
ਮੈਂ ਕਿਹਾ ਮੈਂ ਹੁਣ ਮਤਲਬ ਫਰੈਂਡਸ਼ਿਪ ਇਹਨਾਂ ਦੇ ਨਾਲ ਮਤਲਬ ਕਰਨੀ ਕਰਨੀ ਆ। ਹੁਣ ਮੈਂ ਇਹਦੇ ਪਿੱਛੇ ਪੈ ਗਿਆ ਹੁਣ ਇੱਕੋ ਹੱਥ ਧੋ ਕੇ।
ਮੈਂ ਇਹਨਾਂ ਨੂੰ ਮਨਾ ਕਰਦੀ ਸੀ, ਨਾ ਤੁਸੀਂ ਏਦਾਂ ਮੇਰੀ ਨਾ ਡਾਲੋ, ਮੇਰੇ ਘਰਦਿਆਂ ਨੇ ਦੇਖ ਲੈਣਾ, ਕਿਸੇ ਨੇ ਵੀ ਬੋਲਣਾ ਹੈ। ਇਹ ਮੇਰੇ ਫੋਟੋ 'ਚ ਅਟੈਚ ਕਰਦੇ ਸੀ ਆਪਣੇ ਨਾਲ ਡਾਲ ਦਿੰਦੇ ਸੀ। ਮੈਂ ਇਹਨਾਂ ਨੂੰ ਮਨਾ ਕਰਦੀ ਸੀ ਕਿ ਨਾ ਡਾਲੋ, ਕਿਸੇ ਨੇ ਦੇਖ ਲਿਆ ਤਾਂ ਮੈਨੂੰ ਗਾਲਾਂ ਪੈਣੀਆਂ।
ਹਾਂ ਦੇਖਿਆ, ਆਪ ਹੀ ਕਹੀ ਜਾਂਦੀ ਹੈ ਨਾ, ਮੇਰੀ ਜ਼ਿੰਦਗੀ 'ਚ ਬਹੁਤ ਮੁੰਡੇ ਆਏ। ਇਹ ਬੜਾ ਤੂੰ ਬੀਟ ਕੋ ਲੱਭ ਲਿਆ, ਸਰਕਾਰੀ ਜੌਬ ਕਰਦਾ ਸੀ ਨਾ ਜਿਹੜਾ, ਤੈਨੂੰ ਇਹ ਪਸੰਦ ਆ ਗਿਆ। ਅੱਖਾਂ ਵੇਖ ਸਕਦੇ ਆ ਕਿਵੇਂ ਖੜੀਆਂ ਵਾ ਇੱਕ ਥਾਂ ਤੇ, ਪਤਾ ਨਹੀਂ ਕੀ ਪ੍ਰੈਗਾ ਖਾਧੀ ਆ।
ਇੱਕ ਗੱਲ ਮੈਨੂੰ ਬੜੀ ਚੰਗੀ ਲੱਗੀ ਸੀ, ਤੁਸੀਂ ਮੈਨੂੰ ਆਪਣੇ ਪੈਰਾਂ ਥੱਲੇ ਰੱਖ ਲਓ, ਤੇ ਮੈਂ ਕਿਹਾ ਤੁਹਾਡੀ ਜਗ੍ਹਾ ਪੈਰਾਂ ਥੱਲੇ ਥੋੜੀ ਹੈ, ਸਾਡੇ ਦਿਲ 'ਚ ਹੈ।
ਇਹ ਹੈ ਹੀ ਪੈਰਾਂ ਥੱਲੇ ਰਹਿਣ ਵਾਲਾ, ਇਹ ਮੱਝਾਂ ਦੇ ਪੈਰਾਂ ਥੱਲੇ ਰਹਿਣ ਵਾਲਾ ਹੀ ਆ, ਤਾਂ ਤੈਨੂੰ ਇਹ ਕਹਿੰਦਾ ਸੀ ਮੈਨੂੰ ਪੈਰਾਂ ਥੱਲੇ ਰੱਖ ਲਓ।
ਇਹ ਇੰਨੀ ਜ਼ਿਆਦਾ ਸਟੋਰੀ ਪਾਉਂਦੇ ਸੀ ਮੇਰੀ ਕਿ ਥੱਕਦੇ ਨਹੀਂ ਸੀ, ਸਾਰਾ ਦਿਨ ਸਟੋਰੀ ਪਾ ਪਾ ਕੇ ਥੱਕਦੇ ਨਹੀਂ ਸੀ। ਇੰਨਾ ਜ਼ਿਆਦਾ ਤੰਗ ਕੀਤਾ ਹੋਇਆ ਸੀ ਇਹਨਾਂ ਨੇ।
ਥੱਕਦਾ ਨਹੀਂ ਸੀ ਆਹੋ, ਇਹ ਤਾਂ ਉਦੋਂ ਬਾਅਦ ਹੀ ਥੱਕਿਆ, ਜਿਹੜੇ ਹਿਸਾਬ ਨਾਲ ਇਹਦੇ ਹਾਲਾਤ ਆ, ਬੋਲਿਆ ਤੇ ਤੂੰ ਜਾਂਦਾ ਨਹੀਂ।
ਮੈਂ ਕਿਹਾ ਮੈਂ ਹੁਣ ਮਤਲਬ ਫਰੈਂਡਸ਼ਿਪ ਇਹਨਾਂ ਦੇ ਨਾਲ ਮਤਲਬ ਕਰਨੀ ਕਰਨੀ ਆ। ਹੁਣ ਮੈਂ ਇਹਦੇ ਪਿੱਛੇ ਪੈ ਗਿਆ ਹੁਣ ਇੱਕੋ ਹੱਥ ਧੋ ਕੇ।
ਭਰਾਵਾ ਹੱਥ ਧੋ ਕੇ ਤਾਂ ਪਿੱਛੇ ਪੈ ਗਿਆ, ਕਦੇ ਮੂੰਹ ਵੀ ਧੋ ਲੈਂਦਾ, ਕੀ ਪਤਾ ਤੂੰ ਵਧੀਆ ਮਿਲ ਜਾਂਦੀ।
ਮੈਂ ਇਹਨਾਂ ਨੂੰ ਮਨਾ ਕਰਦੀ ਸੀ, ਨਾ ਤੁਸੀਂ ਏਦਾਂ ਮੇਰੀ ਨਾ ਡਾਲੋ, ਮੇਰੇ ਘਰਦਿਆਂ ਨੇ ਦੇਖ ਲੈਣਾ, ਕਿਸੇ ਨੇ ਵੀ ਬੋਲਣਾ ਹੈ। ਇਹ ਮੇਰੇ ਫੋਟੋ 'ਚ ਅਟੈਚ ਕਰਦੇ ਸੀ ਆਪਣੇ ਨਾਲ ਡਾਲ ਦਿੰਦੇ ਸੀ। ਮੈਂ ਇਹਨਾਂ ਨੂੰ ਮਨਾ ਕਰਦੀ ਸੀ ਕਿ ਨਾ ਡਾਲੋ, ਕਿਸੇ ਨੇ ਦੇਖ ਲਿਆ ਤਾਂ ਮੈਨੂੰ ਗਾਲਾਂ ਪੈਣੀਆਂ।
ਨਾ ਨਾ ਘਰ ਦੇ ਤੈਨੂੰ ਕਿਉਂ ਬੋਲਦੇ, ਘਰਦਿਆਂ ਨੇ ਤਾਂ ਤੈਨੂੰ ਜੰਮਿਆ ਹੀ ਇਸ ਕੰਮ ਨੂੰ ਆ, ਜੇ ਤੈਨੂੰ ਰੋਕਿਆ ਹੁੰਦਾ ਤਾਂ ਤੂੰ ਇੱਥੇ ਤੱਕ ਤੇਰਾ ਕੰਮ ਹੀ ਨਹੀਂ ਸੀ ਪਹੁੰਚਣਾ। ਇਹਨੇ ਤੈਨੂੰ ਕੋਈ ਨਹੀਂ ਗਾਲਾਂ ਕੱਢਦਾ, ਨਾ ਨਾ ਤੈਨੂੰ ਕਿਉਂ ਗਾਲਾਂ ਕੱਢੂ, ਐਡਾ ਵਧੀਆ ਮੁੰਡਾ ਲੱਭਿਆ, ਤੈਨੂੰ ਕਿਉਂ ਗਾਲਾਂ ਕੱਢਣੀਆਂ ਕਿਸੇ ਨੇ। ਕਿੱਦਾਂ ਲੱਗੀ ਵੀਡੀਓ, ਲਾਈਕ ਸ਼ੇਅਰ ਕਮੈਂਟ ਕਰਕੇ ਜ਼ਰੂਰ ਦੱਸਣਾ, ਤੇ ਅੱਗੇ ਵਾਸਤੇ ਹੋਰ ਇਦਾਂ ਦੀਆਂ ਵੀਡੀਓ ਤੁਹਾਡੇ ਲਈ ਲੈ ਕੇ ਆਉਂਦੇ ਰਵਾਂਗੇ। ਤਦ ਤੱਕ ਲਈ ਇਜਾਜ਼ਤ, ਸਤਿ ਸ੍ਰੀ ਅਕਾਲ।